ਹੈਲੋ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ ਤੇ ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਤੁਸੀਂ ਵੀ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਤੇ ਅਸੀਂ ਚੱਲੇ ਹਾਂ ਜੀ ਹੁਣ ਨਹਾ ਧੋ ਕੇ ਰੈਡੀ ਹੋ ਕੇ ਜੀ ਬੁੱਕਣ ਵਾਲੇ ਬੁੱਕਣ ਵਾਲੇ ਅਸੀਂ ਚੱਲੇ ਹਾਂ ਜੀ ਮੱਥਾ ਟੇਕਣ ਆਪਣੇ ਵੱਡ ਵਡੇਰਿਆਂ ਦੇ। ਤੇ ਰੀਸ਼ੋ ਵੀ ਸਾਡਾ ਨਾਲ ਚੱਲਿਆ ਤੇ ਅਸੀਂ ਚੱਲਾਂਗੇ ਜੀ ਬਾਈਕ ਤੇ। ਬਸ ਇਹਦੇ ਡੈਡੀ ਨੇ ਸਟਾਰਟ ਕਰ ਲਿਆ। ਅਸੀਂ ਜੀ ਜਾ ਰਹੇ ਹਾਂ ਬੁੱਕਣ ਵਾਲੇ, ਮੋਗੇ ਤੋਂ ਅੱਗੇ ਪਿੰਡ। ਤੇ ਉੱਥੇ ਅਸੀਂ ਹੈ ਨਾ ਸਾਡੇ ਵੱਡ ਵਡੇਰਿਆਂ ਦਾ ਥਾਂ ਬਣਿਆ ਹੋਇਆ ਜਗ੍ਹਾ, ਤੇ ਉੱਥੇ ਅਸੀਂ ਮੱਥਾ ਟੇਕਣ ਚੱਲੇ ਹਾਂ। ਤੇ ਬਸ ਹੈ ਨਾ ਇੱਥੇ ਅਸੀਂ ਸਾਹ ਲੈਣ ਲੱਗ ਗਏ, ਪਾਣੀ ਵਗੈਰਾ ਪੀਣ ਲੱਗ ਗਏ। ਬਸ ਥੋੜ੍ਹੀ ਜਿਹੀ ਵਾਟ ਹੀ ਆ, ਪੰਦਰਾਂ ਵੀਹ ਮਿੰਟ ਦਾ ਰਸਤਾ ਇੱਥੋਂ। ਤੇ ਫਿਰ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ ਜਾ ਕੇ। ਤੇ ਬਸ ਜੀ ਅਸੀਂ ਰੈਡੀ ਹੋ ਕੇ ਚੱਲ ਪਏ ਸੀ ਘਰੋਂ ਤੇ ਅਸੀਂ ਠੰਡੇ ਹੋਏ ਚੱਲੇ ਸੀ ਪੰਜ ਕੁ ਵਜੇ। ਤੇ ਮੈਂ ਕਿਹਾ ਵੀ ਸੁਬਾਹ ਸੁਬਾਹ ਜਲਦੀ ਆ ਜਾਂਗੇ ਮੱਥਾ ਟੇਕ ਕੇ। ਤੇ ਮੁੜ ਕੇ ਦੇਖੋ ਜੀ ਹੈ ਨਾ ਪੰਜ ਵਜੇ ਜਾਂਦੇ ਸਾਨੂੰ ਟਾਈਮ ਲੱਗ ਗਿਆ ਤੇ ਸਵਾ ਪੰਜ ਹੋ ਗਏ। ਪੰਜ ਵਜੇ ਦਾ ਟਾਈਮ ਸੀ ਸਾਡਾ ਵੀ ਪੰਜ ਵਜੇ ਰੈਡੀ ਹੋ ਕੇ ਚੱਲਾਂਗੇ, ਫਿਰ ਵੀ ਸਵਾ ਪੰਜ ਹੋ ਹੀ ਗਏ। ਤੇ ਫਿਰ ਅਸੀਂ ਦੇਖੋ ਜੀ ਮਾੜੀ ਮਾੜੀ ਧੁੱਪ ਨਿਕਲਦੀ ਹੁੰਦੀ ਸੀ ਤੇ ਗਰਮੀ ਬਹੁਤ ਹੀ ਜ਼ਿਆਦਾ ਸੀ। ਤੇ ਬਸ ਅਸੀਂ ਜਾ ਰਹੇ ਹਾਂ ਤੇ ਜਾ ਕੇ ਹੈ ਨਾ ਢੁੱਡੀਕੇ, ਢੁੱਡੀਕਿਆਂ ਤੋਂ ਜਿੱਤਵਾਲ, ਜਿੱਤਵਾਲ ਤੋਂ ਫਿਰ ਅਸੀਂ ਮੋਗਾ, ਮੋਗੇ ਤੋਂ ਬੁੱਕਣ ਵਾਲਾ, ਤੇ ਐਂ ਜਾਣਾ ਜੀ। ਬਸ ਅਸੀਂ ਆ ਗਏ ਜੀ ਬੁੱਕਣ ਵਾਲੇ। ਤੇ ਅਸੀਂ ਛੇ ਕੁ ਵਜੇ ਪਹੁੰਚ ਗਏ ਸੀ। ਤੇ ਆਪਦੇ ਸਾਧਨ 'ਤੇ ਤਾਂ ਟਾਈਮ ਘੱਟ ਹੀ ਲੱਗਦਾ ਹੁੰਦਾ, ਤੇ ਜੇ ਬੱਸਾਂ 'ਤੇ ਜਾਈਏ ਬੱਸਾਂ 'ਤੇ ਟਾਈਮ ਕਾਫੀ ਲੱਗ ਜਾਂਦਾ। ਤੇ ਪਹਿਲਾਂ ਸਾਨੂੰ ਆਏਂ ਸੀ ਵੀ ਬੱਸਾਂ 'ਤੇ ਜਾਵਾਂਗੇ, ਪਰ ਬੱਸਾਂ 'ਤੇ ਮੈਂ ਕਿਹਾ ਵੀ ਉੱਧਰੋਂ ਆਟੋ ਲਵਾਂਗੇ ਬੁੱਕਣ ਵਾਲੇ ਦਾ, ਫਿਰ ਮਿਲੂਗਾ ਜਾਂ ਨਹੀਂ।
ਤੇ ਬਸ ਜੀ ਅਸੀਂ ਆ ਗਏ, ਹੁਣ ਗੁਰਦੁਆਰਾ ਆ ਗਿਆ, ਇਹ ਗੁਰਦੁਆਰਾ ਸਾਹਿਬ ਆ ਗਿਆ। ਬਸ ਇੱਥੇ ਸਾਡੀਆਂ ਸਮਾਧਾਂ ਬਣੀਆਂ ਹੋਈਆਂ ਵੱਡ ਵਡੇਰਿਆਂ ਦੀਆਂ ਸਾਡੇ। ਤੇ ਇਹ ਅਸੀਂ ਪਹਿਲਾਂ ਹੀ ਅਸੀਂ ਬੁੱਕਣ ਵਾਲੇ ਰਹਿੰਦੇ ਸੀ, ਸਾਡੇ ਪਿਛੋਕੜ ਆ ਇਹ ਜਗ੍ਹਾ। ਤੇ ਫਿਰ ਅਸੀਂ ਇੱਥੋਂ ਸਾਡੇ ਹੈ ਨਾ ਜਿਹੜੇ ਦਾਦਾ ਸਹੁਰਾ ਸੀ, ਉਹਨਾਂ ਨੇ ਫਿਰ ਇੱਥੋਂ ਵੇਚ ਕੇ ਜਗ੍ਹਾ ਫਿਰ ਇਹ ਪਿੰਡ 'ਚ ਚਲੇ ਗਏ ਸੀ। ਇਹ ਵੀ ਪਿੰਡ ਹੀ ਹੈ ਜੀ ਬੁੱਕਣ ਵਾਲਾ, ਤੇ ਪਰ ਇਹ ਮੋਗੇ ਦੇ ਜਮੀ ਨਾਲ ਹੀ ਮਿਲਿਆ ਹੋਇਆ ਤੇ ਦਸ ਪੰਦਰਾਂ ਮਿੰਟ ਹੀ ਲੱਗਦੇ ਆ ਬਸ ਮੋਗੇ ਤੋਂ। ਤੇ ਆਹ ਦੇਖੋ ਜੀ ਅਸੀਂ ਆ ਗਏ ਤੇ ਆਹ ਹੈਗਾ ਦੀਵਾਰ ਤੇ ਬਸ ਜੀ ਆਹ ਦਰਵਾਜ਼ਾ। ਤੇ ਬਸ ਅਸੀਂ ਆ ਕੇ ਇੱਥੇ ਹੱਥ ਪੈਰ ਧੋਣ ਲੱਗ ਗਏ ਸੀ ਆਪਦੇ। ਮੈਂ ਕਿਹਾ ਚੱਲ ਹੱਥ ਪੈਰ ਧੋ ਕੇ ਹੈ ਨਾ ਸੁੱਚੇ ਕਰ ਲਈਏ। ਤੇ ਬਸ ਇੱਥੇ ਸੁੱਚੇ ਕਰਕੇ ਅਸੀਂ ਹੱਥ ਤੇ ਮੁੜ ਕੇ ਅਸੀਂ ਆ ਗਏ ਸੀ ਸਮਾਧਾਂ ਦੇ ਅੰਦਰ। ਤੇ ਸਾਡੇ ਤਿੰਨ ਵੱਡ ਵਡੇਰਿਆਂ ਦੀ ਸਮਾਧਾਂ ਬਣੀਆਂ ਹੋਈਆਂ, ਦੋ ਅੰਦਰ ਇੱਕ ਬਾਹਰਲੇ ਸਾਈਡ 'ਤੇ ਬਣੀ ਹੋਈ ਹੈ। ਤੇ ਬਸ ਅਸੀਂ ਇੱਥੇ ਲੱਗ ਗਏ ਸੀ ਮੱਥਾ ਟੇਕਣ। ਤੇ ਬਸ ਇੱਥੇ ਫਿਰ ਅਸੀਂ ਹੈ ਨਾ ਮੱਥਾ ਟੇਕਣ ਲੱਗ ਗਏ ਤੇ ਅਸੀਂ ਸਮਾਨ ਕੱਢੀ ਜਾਂਦੇ ਸੀ ਬੈਗ ਦੇ ਵਿੱਚੋਂ। ਮੈਂ ਕਿਹਾ ਪਹਿਲਾਂ ਸਾਰਾ ਕੱਢ ਲਈਏ, ਫਿਰ ਕਈ ਵਾਰ ਕੋਈ ਚੀਜ਼ ਰਹਿ ਜਾਂਦੀ ਹੈ। ਤੇ ਪਹਿਲਾਂ ਅਸੀਂ ਸਾਰਾ ਸਮਾਨ ਤਿਆਰ ਕਰਕੇ ਫਿਰ ਆਪਦੀ ਪੂਜਾ ਵਗੈਰਾ ਕਰਾਂਗੇ। ਤੇ ਬਸ ਅਸੀਂ ਇੱਥੇ ਦੀਵੇ ਲਾਉਣੇ ਆਟੇ ਦੇ ਬਣਾ ਕੇ, ਤੇ ਮੈਂ ਘਰੋਂ ਹੀ ਬਣਾ ਲਏ ਸੀ ਆਟੇ ਦੇ ਦੀਵੇ। ਤੇ ਮੈਂ ਇਹਨਾਂ ਨੂੰ ਪੈਸੇ ਦੇ ਰਹੀ ਸੀ, ਮੈਂ ਕਿਹਾ ਵੀ ਪੈਸੇ ਵੀ ਆਪਾਂ ਚੜਾਉਣੇ ਆ। ਤੇ ਇੱਥੇ ਡੱਬਾ ਲਿਆਈ ਸੀ ਮੈਂ ਲੱਡੂਆਂ ਦਾ, ਤੇ ਇੱਥੇ ਫੋਨ ਆ ਗਿਆ ਸੀ ਜੀ, ਤੇ ਫੋਨ 'ਤੇ ਗੱਲ ਕਰਨ ਲੱਗ ਗਏ ਸੀ। ਤੇ ਫਿਰ ਫੋਨ 'ਤੇ ਗੱਲ ਕਰਨ ਤੋਂ ਬਾਅਦ ਫਿਰ ਅਸੀਂ ਆਪਦਾ ਬਸ ਪੂਜਾ ਸ਼ੁਰੂ ਕਰ ਲਈ ਸੀ। ਤੇ ਬਸ ਅਸੀਂ ਇੱਕ ਲੱਡੂਆਂ ਦਾ ਡੱਬਾ ਲੈ ਕੇ ਆਏ ਸੀ, ਦੀਵੇ ਲਿਆਏ ਸੀ ਬਣਾ ਕੇ ਘਿਓ ਦੇ, ਤੇ ਚੂਰਮਾ ਲੈ ਕੇ ਆਏ ਸੀ, ਕੱਚੀ ਲੱਸੀ ਲੈ ਕੇ ਆਏ ਸੀ ਬਸ। ਤੇ ਬਸ ਹੁਣ ਅਸੀਂ ਆਟੇ ਦੇ ਦੀਵੇ ਤਾਂ ਮੈਂ ਘਰੋਂ ਬਣਾ ਕੇ ਲਿਆਈ ਸੀ, ਤੇ ਬੱਤੀਆਂ ਇੱਥੇ ਵੱਟ ਲਾਂਗੇ ਬੈਠ ਕੇ। ਤੇ ਘਿਓ ਮੈਂ ਡੱਬੀ 'ਚ ਹੀ ਪਾ ਕੇ ਲੈ ਆਈ ਸੀ। ਤੇ ਬਸ ਫਿਰ ਮੈਂ ਇਹਨਾਂ ਨੂੰ ਕਹਿਣ ਲੱਗੀ, ਮੈਂ ਕਿਹਾ ਤੁਸੀਂ ਵੀ ਬੱਤੀਆਂ ਵੱਟ ਲਓ ਵੀ ਜਲਦੀ ਹੋ ਜਾਊਗਾ ਹੈ ਨਾ। ਤੇ ਬਸ ਅਸੀਂ ਬੱਤੀਆਂ ਵੱਟ ਕੇ ਦੀਵਿਆਂ ਦੇ ਵਿੱਚ ਰੱਖ ਲਾਂਗੇ ਸਾਰੀਆਂ।
ਤੇ ਬਸ ਅਸੀਂ ਮੱਥਾ ਟੇਕਣ ਲੱਗ ਗਏ। ਦੀਵੇ ਅਸੀਂ ਲਾ ਲਏ ਸੀ ਤੇ ਧੂਪ ਲਾ ਲਈ ਤੇ ਬਸ ਅਸੀਂ ਮੱਥਾ ਟੇਕ ਲਿਆ ਆਪਦਾ ਤੇ ਲੱਡੂਆਂ ਦਾ ਭੋਗ ਲਾਤਾ, ਚੂਰਮੇ ਦਾ ਲਾਤਾ, ਕੱਚੀ ਲੱਸੀ ਤਾਂ ਅਸੀਂ ਪਹਿਲੇ ਹੀ ਚੜ੍ਹਾਤੀ ਸੀ। ਤੇ ਬਸ ਇੱਧਰ ਦੂਸਰੀ ਸਮਾਧ 'ਤੇ ਆ ਗਏ ਅਸੀਂ, ਇੱਧਰ ਮੱਥਾ ਟੇਕ ਕੇ ਤੇ ਇੱਥੇ ਦੀਵੇ ਜਗਾ ਤੇ ਆਪਾਂ। ਦੀਵੇ ਜਗਾ ਕੇ ਤੇ ਬਸ ਇੱਥੇ ਆਪਦੇ ਨਮਸਕਾਰ ਕਰ ਲਾਂਗੇ ਬਾਬਾ ਜੀ ਨੂੰ ਤੇ ਬਸ ਭੋਗ ਲਾ ਦਾਂਗੇ ਆਪਾਂ ਜਿਹੜੀ ਜਿਹੜੀ ਚੀਜ਼ ਲੈ ਕੇ ਆਏ ਆ। ਤੇ ਬਸ ਹੈ ਨਾ ਅਸੀਂ ਆਪਦੀ ਲੱਡੂ ਲੱਡੂਆਂ ਦੇ ਭੋਗ ਲੱਗਦਾ ਹੁੰਦਾ ਸਮਾਧਾਂ ਦੇ ਉੱਪਰ, ਤੁਹਾਨੂੰ ਪਤਾ ਹੀ ਹੈ ਜੀ। ਤੇ ਬਸ ਅਸੀਂ ਲੱਡੂ ਫਿਰ ਚੜ੍ਹਾ ਦਾਂਗੇ। ਇਹ ਸਾਡੇ ਪਹਿਲਾਂ ਤਾਂ ਦੀਵਾਲੀ ਨੂੰ ਹੈ ਨਾ ਤੇਲ ਦੇ ਦੀਵੇ ਲੱਗਦੇ ਆ ਅਤੇ ਘਿਓ ਦੇ, ਦੋਨੋਂ ਹੀ ਲੱਗਦੇ ਆ, ਦੋ ਤੇਲ ਦੇ ਦੋ ਘਿਓ ਦੇ ਆਏ। ਅਤੇ ਬਾਕੀ ਚੌਦੇ ਮੱਸਿਆ ਨੂੰ ਅਸੀਂ ਦੀਵੇ ਲਾਉਂਦੇ ਹਾਂ, ਮਹੀਨੇ ਦੇ ਮਹੀਨੇ ਚੌਦੇ ਨੂੰ ਲੱਗਦੇ ਸਾਡੇ। ਅਤੇ ਉਹ ਅਸੀਂ ਫਿਰ ਘਰੇ ਹੀ ਲਾ ਲੈਂਦੇ ਹਾਂ, ਕਿਉਂਕਿ ਰੋਜ਼ ਰੋਜ਼ ਤਾਂ ਜੀ ਆਇਆ ਨਹੀਂ ਜਾਂਦਾ, ਕਿਤੇ ਹੀ ਆਇਆ ਜਾਂਦਾ। ਫਿਰ ਅਸੀਂ ਹੈ ਨਾ ਘਰੇ ਹੀ ਲਾ ਲੈਂਦੇ ਹਾਂ ਦੀਵੇ ਜਗਾ ਕੇ, ਆਟੇ ਦੇ ਬਣਾ ਕੇ ਘਿਓ ਦੇ। ਅਤੇ ਦੀਵਾਲੀ ਨੂੰ ਅਸੀਂ ਜ਼ਰੂਰ ਆਉਂਦੇ ਹਾਂ ਇੱਥੇ ਮੱਥਾ ਟੇਕਣ ਆਉਂਦਾ ਵੱਡ ਵਡੇਰਿਆਂ ਦੇ। ਅਤੇ ਇੱਥੇ ਹੈਗਾ ਜੀ ਮੰਦਰ ਸਾਡੇ, ਇੱਥੇ ਦੇਵੀ ਮਾਤਾ ਦਾ ਦੁਰਗਾ ਦਾ ਮੰਦਰ ਬਣਿਆ ਹੋਇਆ। ਅਤੇ ਵਿੱਚ ਹੀ ਹੈ ਨਾ ਸਮਾਧਾਂ ਦੇ ਇੱਧਰਲੀ ਸਾਈਡ 'ਤੇ ਅਸੀਂ ਇੱਥੇ ਮੂਰਤੀ ਰੱਖੀ ਹੋਈ ਹੈ। ਅਸੀਂ ਹੁਣ ਇੱਥੇ ਮੱਥਾ ਟੇਕ ਲਾਂਗੇ। ਇੱਧਰਲੀ ਸਾਈਡ ਸ਼ਿਵਲਿੰਗ ਬਣਿਆ ਹੋਇਆ ਅਤੇ ਸ਼ਿਵਲਿੰਗ ਦੇ ਉੱਪਰ ਅਸੀਂ ਜਲ ਚੜ੍ਹਾ ਦਾਂਗੇ। ਅਸੀਂ ਫਿਰ ਪਿੰਡ ਵਾਲੇ ਮੰਦਰ 'ਚ ਗਏ ਨਹੀਂ, ਮੈਂ ਕਿਹਾ ਚੱਲ ਉੱਥੇ ਹੀ ਕੱਚੀ ਲੱਸੀ ਚੜ੍ਹਾ ਦਾਂਗੇ। ਅਤੇ ਬਸ ਜੀ ਅਸੀਂ ਇੱਥੇ ਮੱਥਾ ਟੇਕ ਲਾਂਗੇ ਅਤੇ ਭੋਗ ਲਾ ਦਾਂਗੇ ਸ਼ਿਵ ਸ਼ੰਕਰ ਨੂੰ ਵੀ। ਅਤੇ ਅਸੀਂ ਵਾਰੀ ਨਾਲ ਸਾਰਿਆਂ ਨੇ ਮੱਥਾ ਟੇਕ ਲਿਆ ਇੱਥੇ। ਅਤੇ ਮੈਂ ਉੱਧਰ ਫੁੱਲ ਲੈਣ ਜਾ ਵੜੀ ਸੀ, ਪਿੱਛੇ ਲੱਗੇ ਸੀ ਕਨੇਰ ਦੇ ਫੁੱਲ, ਮੈਂ ਕਿਹਾ ਚੱਲ ਚੜ੍ਹਾ ਦਿੰਦੇ ਹਾਂ। ਅਤੇ ਉਹ ਲਿਆ ਕੇ ਫਿਰ ਮੈਂ ਚੜ੍ਹਾ ਦੂੰਗੀ। ਘਰੋਂ ਫੁੱਲ ਲਿਆਉਣੇ ਭੁੱਲ ਗਏ ਸੀ, ਫਿਰ ਮੈਂ ਕਿਹਾ ਚੱਲ ਇੱਥੇ ਚੜ੍ਹਾ ਦਿੰਦੇ ਹਾਂ। ਅਤੇ ਬਸ ਜੀ ਫਿਰ ਅਸੀਂ ਆਪਦਾ ਹੈ ਨਾ ਨਮਸਕਾਰ ਕੀਤੀ ਮਹਾਂਦੇਵ ਨੂੰ ਵੀ। ਅਤੇ ਬਸ ਫਿਰ ਅਸੀਂ।
ਜੈਕਾਰਾ ਵਿਸ਼ਨੂੰ ਮਾਤਾ ਕੀ ਜੈ, ਮਹਾਰਾਜ ਕੀ ਜੈ, ਜੈਕਾਰਾ ਖਾਟੂ ਸ਼ਾਮ ਬਾਬਾ ਕੀ ਜੈ, बोल सांचे दरबार की जय। जयकारा भैरवनाथ बाबा की जय, बोल सांचे दरबार की जय। जयकारा शनिदेव महाराज की जय, बोल सांचे दरबार की जय। जयकारा बाबा बागेश्वर धाम की जय, बोल सांचे दरबार की जय। जयकारा बालाजी की जय, जयकारा बाबा जी महाराज की जय, बोल सांचे दरबार की जय। जयकारा संकट मोचन हनुमान स्वामी की जय, बोल सांचे दरबार की जय। जय जय सीताराम। या माई सखियाँ जय वाली माता काली सदा रहेगी जय। जो बोलेगा निहाल होगा, बोल सांचे दरबार की जय।
ਤੇ ਬਸ ਅਸੀਂ ਇੱਥੇ ਮੰਦਰ ਦੀ ਪਰਿਕਰਮਾ ਕਰਨ ਲੱਗ ਗਏ ਸੀ। ਪਰਿਕਰਮਾ ਕਰਕੇ ਤੇ ਇੱਥੇ ਭੋਲੇ ਦੇ ਦੀਵਾ ਲਾਤਾ ਸੀ ਅਸੀਂ ਤੇ ਜਲ ਵਗੈਰਾ ਚੜ੍ਹਾ ਕੇ, ਤੇ ਫਿਰ ਇੱਥੇ ਪੰਡਿਤ ਜੀ ਤੋਂ ਲੈ ਲਿਆ ਸੀ ਪ੍ਰਸ਼ਾਦ ਅਸੀਂ। ਮੈਂ ਅੰਦਰ ਸਮਾਨ ਚੁੱਕੀ ਜਾਂਦੀ ਸੀ ਆਪਦਾ ਤੇ ਬੈਗ ਵਗੈਰਾ, ਤੇ ਪੰਡਿਤ ਜੀ ਨੂੰ ਡੱਬਾ ਆਪਾਂ ਦੇ ਤਾ ਸੀ। ਉਹਨਾਂ ਨੇ ਫਿਰ ਪ੍ਰਸ਼ਾਦ ਲੈ ਕੇ ਬਾਕੀ ਮੋੜਤਾ ਸੀ ਸਾਨੂੰ। ਤੇ ਇੱਥੇ ਰਹਿੰਦੇ ਪੰਡਿਤ ਜੀ ਜੀ ਆ ਕਮਰੇ ਦਿੱਤੇ ਹੋਏ ਇਹਨਾਂ ਨੂੰ। ਤੇ ਆ ਗੁਰਦੁਆਰਾ ਸਾਹਿਬ ਆ ਗਿਆ ਪਿਛਲੀ ਸਾਈਡ। ਤੇ ਬਸ ਫਿਰ ਹੁਣ ਅਸੀਂ ਇੱਥੇ ਮੱਥਾ ਟੇਕ ਕੇ ਆਪਦਾ ਤੇ ਦੇਵੀ ਮਾਤਾ ਦੇ ਮੱਥਾ ਟੇਕ ਲਿਆ ਅੰਦਰ, ਤੇ ਫਿਰ ਅਸੀਂ ਆ ਗਏ ਸੀ ਬਾਹਰ ਮੰਦਰ ਤੋਂ। ਬਸ ਹੁਣ ਅਸੀਂ ਮੰਦਰ ਤੋਂ ਬਾਹਰ ਆ ਕੇ ਹੁਣ ਚੱਲਾਂਗੇ ਘਰ ਨੂੰ, ਤੇ ਘਰ ਨੂੰ ਜਾਵਾਂਗੇ ਹੁਣ ਆਪਾਂ। ਤੇ ਬੁੱਕਣ ਵਾਲੇ ਤੋਂ ਫਿਰ ਅਸੀਂ ਆ ਗਏ ਮੋਗੇ ਵਾਲੀ ਸਾਈਡ। ਮੋਗੇ ਫਿਰ ਦੇਖੋ ਜੀ ਬਾਜ਼ਾਰ ਹਜੇ ਬੰਦ ਹੀ ਪਿਆ ਸੀ। ਤੇ ਫਿਰ ਅਸੀਂ ਆਖਿਆ ਚੱਲ ਵੀ ਜੀ ਟੀ ਰੋਡ 'ਤੇ ਚੱਲਦੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਤਾਂ ਅਸੀਂ ਪਾਉਂਦੇ ਮੋਟਰਸਾਈਕਲ ਵੀ ਜੇ ਟਰੈਫਿਕ ਬਾਹਲੀ ਹੁੰਦੀ ਚੱਲਦੀ, ਫਿਰ ਪਿੰਡਾਂ ਵਿੱਚ ਦੀ ਠੀਕ ਰਹਿੰਦਾ ਹੁੰਦਾ। ਅਤੇ ਪਿੰਡਾਂ ਵਿੱਚ ਦੀ ਫਿਰ ਗੇੜ ਵੀ ਜ਼ਿਆਦਾ ਪੈਂਦਾ, ਟਾਈਮ ਵੀ ਜ਼ਿਆਦਾ ਲੱਗਦਾ। ਤਾਂ ਕਰਕੇ ਫਿਰ ਅਸੀਂ ਆਖਿਆ ਚੱਲ ਟਰੈਫਿਕ ਤਾਂ ਹੈ ਨਹੀਂ ਗੀ ਵੀ, ਤਾਂ ਹੀ ਅਸੀਂ ਸੁਬਾਹ ਜਲਦੀ ਤੁਰੇ ਸੀ ਵੀ ਟਰੈਫਿਕ ਹੁੰਦੀ ਨਹੀਂ, ਵੀ ਆਪਾਂ ਸੁਨੇਹਾ ਹੀ ਮੁੜ ਆਵਾਂਗੇ। ਅਤੇ ਬਸ ਹੈ ਨਾ ਦੇਖੋ ਜੀ ਬਣੇ ਹੋਏ ਆ ਮੋਲ ਵਗੈਰਾ ਬਣੇ ਆ, ਵਿੱਚ ਬਿਲਡਿੰਗਾਂ ਬਣੀਆਂ, ਬਹੁਤ ਕੁਛ ਬਣਿਆ ਹੋਇਆ। ਅਤੇ ਫਿਰ ਬਸ ਅਸੀਂ ਆਹ ਬੱਚਿਆਂ ਦਾ ਬਣਿਆ ਹੋਇਆ ਫਨ ਟਾਈਮ ਅਤੇ ਬ ਇਹ ਝੂਟੇ ਵਗੈਰਾ ਲੈਣ ਨੂੰ ਆਹ, ਅਤੇ ਬੱਚੇ ਹੁੰਦੇ ਇੱਥੇ ਮੌਜ ਮਸਤੀ ਕਰਦੇ। ਬਸ ਇੱਥੋਂ ਅਸੀਂ ਆ ਗਏ ਸੀ ਜੈਤੋਵਾਲ ਨੂੰ ਮੋਗੇ ਤੋਂ। ਜੈਤੋਵਾਲ ਆ ਕੇ ਫਿਰ ਅਸੀਂ ਆਹ ਦੇਖੋ ਜੀ ਪੁਲ ਆਊਗਾ ਜੈਤੋਵਾਲ ਤੋਂ, ਇਹ ਸਿੱਧਾ ਹੀ ਰੋਡ ਆਉਣਾ ਅਤੇ ਆਹ ਜੈਤੋਵਾਲ ਤੋਂ ਆਹ ਪੁਲ ਮੁੜਨਾ ਬਸ, ਅਤੇ ਪੁਲ ਮੁੜ ਕੇ ਉਹ ਸਿੱਧਾ ਹੀ ਸਿੱਧੀ ਸੜਕ ਜਾਣੀ ਹੈ ਸਾਡੇ ਪਿੰਡ ਨੂੰ। ਅਤੇ ਸਿੱਧੀ ਜਾ ਕੇ ਅਤੇ ਬਸ ਫਿਰ ਹੈ ਨਾ ਆਹ ਗੁਰਦੁਆਰਾ ਸਾਹਿਬ ਇੱਧਰ ਖੱਬੇ ਹੱਥ। ਅਤੇ ਜਿਹਨੂੰ ਨਾ ਵੀ ਪਤਾ ਲੱਗੇ, ਜੇ ਕਿਸੇ ਭੈਣ ਭੈਣ ਭਰਾ ਨੇ ਸਾਡੇ ਕੋਲ ਆਉਣਾ ਹੋਵੇ ਤਾਂ ਆ ਸਕਦਾ। ਕਿਸੇ ਨੂੰ ਰਸਤਾ ਨਹੀਂ ਪਤਾ ਹੁੰਦਾ ਤਾਂ ਲੋਕੇਸ਼ਨ ਦੇਖ ਸਕਦਾ ਵੀ ਕਿਵੇਂ ਆ, ਹੈ ਨਾ। ਅਤੇ ਸਾਡੇ ਪਿੰਡ ਨੂੰ ਦੋ ਰਾਹ ਹੁੰਦੇ ਆ ਜੀ ਜੱਤਵਾਲ ਤੋਂ, ਅਤੇ ਫਾਟਕਾਂ ਤੋਂ ਇੱਕ ਤਾਂ ਚਲਿਆ ਜਾਂਦਾ ਰਾਹ, ਇੱਕ ਇੱਥੋਂ ਆ ਜਾਂਦਾ ਸਿੱਧਾ।
ਤੇ ਆਹ ਦੇਖੋ ਜੀ, ਹੁਣ ਫਾਟਕ ਆ ਗਏ। ਫਾਟਕ ਤੋਂ ਆਹ ਖੱਬੇ ਹੱਥ ਮੁੜ ਕੇ ਤੁਹਾਨੂੰ ਦਿਖਾਉਂਦੀ ਹਾਂ ਮੈਂ। ਫਾਟਕ ਆ ਗਏ, ਫਾਟਕਾਂ ਤੋਂ ਅੱਗੇ ਜਾ ਕੇ ਤੇ ਫਿਰ ਇੱਕ ਤਾਂ ਸਿੱਧਾ ਰਸਤਾ ਚਲਿਆ ਜਾਂਦਾ ਆਹ, ਤੇ ਇੱਕ ਆਹ ਖੱਬੇ ਹੱਥ ਹੈ, ਇਹ ਵੀ ਸਾਡੇ ਪਿੰਡ ਨੂੰ ਆ ਜਾਂਦਾ, ਮੰਦਰ ਕੋਲੇ ਨਿਕਲ ਜਾਂਦਾ ਖੱਬੇ ਹੱਥ ਜਾਣਾ ਹੋਵੇ ਤਾਂ। ਤੇ ਮੰਦਰ ਕੋਲੋਂ ਆ ਕੇ ਬਸ ਸਿੱਧੀ ਸੜਕ ਆਉਣਾ ਤੇ ਉੱਥੋਂ ਪੁੱਛ ਲਈਦਾ ਹੁੰਦਾ ਹੈ ਨਾ, ਪੁੱਛ ਕੇ ਬੰਦਾ ਆ ਜਾਂਦਾ, ਚੱਲ ਫੋਨ ਵੀ ਲਾ ਲੈਂਦਾ ਜਿਹਨੇ ਆਉਣਾ ਹੁੰਦਾ। ਤੇ ਆਹ ਲੈ ਦੇਖੋ ਪੈਟਰੋਲ ਪੰਪ ਆ ਗਿਆ, ਆਹ ਮਿੱਲ ਆ ਗਈ, ਆਟਾ ਮਿੱਲ। ਤੇ ਜੇ ਆਉਣਾ ਹੋਵੇ ਲੋਕੇਸ਼ਨ ਪਤਾ ਲੱਗ ਜਾਂਦੀ ਹੈ ਤੇ ਰਸਤਾ ਹੈ ਨਾ, ਫਿਰ ਜਲਦੀ ਬੰਦਾ ਆ ਸਕਦਾ ਜੇ ਰਸਤਾ ਪਤਾ ਹੋਵੇ ਤਾਂ, ਨਹੀਂ ਤਾਂ ਬੰਦੇ ਨੂੰ ਫਿਰ ਪੁੱਛ ਪੁੱਛ ਕੇ ਆਉਣਾ ਪੈਂਦਾ। ਤੇ ਬਸ ਜਿੱਤਵਾਲ ਤੋਂ ਸਿੱਧਾ ਹੀ ਆਉਣਾ, ਅਸੀਂ ਤਾਂ ਸਿੱਧਾ ਹੀ ਆਉਂਦੇ ਹੁੰਦੇ ਉੱਧਰ ਹੈ ਨਾ, ਪਰਲੀ ਸਾਈਡ ਜਿਹੜੀ ਮੈਂ ਤੁਹਾਨੂੰ ਦਿਖਾਈ ਹੈ ਖੱਬੇ ਹੱਥ, ਉਹ ਨਹੀਂ ਅਸੀਂ ਮੁੜਦੇ ਤੇ ਬਸ ਸਿੱਧਾ ਰਾਹ ਠੀਕ ਰਹਿੰਦਾ। ਤੇ ਬਸ ਅਸੀਂ ਸਿੱਧਾ ਹੀ ਆ ਜਾਂਗੇ। ਸਿੱਧਾ ਆ ਕੇ ਤੇ ਇੱਥੇ ਢੁੱਡੀ ਕੇ ਆ ਜਾਊਗਾ। ਹੁਣ ਢੁੱਡੀ ਕੇ ਆ ਕੇ ਤੇ ਗਾਂਹ ਹੈ ਨਾ, ਢੁੱਡੀ ਕੇ ਆ ਕੇ ਫਿਰ ਬਸ ਸਾਡਾ ਪਿੰਡ ਆ ਜਾਊਗਾ ਚੂੜ ਚੱਕ। ਤੇ ਜਿੱਤਵਾਲ ਤੋਂ ਇੱਕ ਪਿੰਡ ਆਉਂਦਾ ਬਸ ਢੁੱਡੀ ਕੇ। ਤੇ ਆਹ ਇੱਧਰ ਕੋਲਜ ਬਣਿਆ ਹੋਇਆ ਸੀ ਤੇ ਇੱਥੇ ਸਕੂਲ ਆ, ਇੱਥੇ ਸੁਨੇਹਾ ਪੜ੍ਹਦੀ ਹੁੰਦੀ ਸੀ, ਹੁਣ ਤਾਂ ਬਾਰਾਂ ਹੋ ਗਈਆਂ ਉਹਦੀਆਂ। ਤੇ ਬਸ ਇਹ ਸਿੱਧਾ ਹੀ ਆਉਣਾ ਆਪਾਂ ਰੋਡ ਤੇ, ਸਿੱਧਾ ਆ ਕੇ ਤੇ ਜਿੱਥੇ ਜੀ ਆਹ ਟਰੱਕ ਹੈ, ਟਰੱਕ ਖੜ੍ਹੇ ਆ, ਇੱਧਰੋਂ ਖੱਬੇ ਹੱਥ ਮੁੜਨਾ ਆਪਾਂ। ਇੱਕ ਸੱਜੇ ਨੂੰ ਰਾਹ ਜਾਂਦਾ, ਇੱਕ ਖੱਬੇ ਹੱਥ ਜਾਂਦਾ, ਤੇ ਖੱਬੇ ਹੱਥ ਮੁੜ ਜਾਣਾ ਆਪਾਂ। ਖੱਬੇ ਹੱਥ ਮੁੜ ਕੇ ਤੇ ਆਪਾਂ ਸਿੱਧੇ ਹੀ ਚਲੇ ਜਾਣਾ। ਤੇ ਇੱਥੇ ਜੀ ਆ ਦੇਖੋ ਆਹ ਬੋਰਡ ਬਣਿਆ ਹੋਇਆ ਹੈ ਨਾ, ਤੇ ਇਹਦੀ ਨਿਸ਼ਾਨੀ ਵੀ ਰੱਖ ਸਕਦੇ, ਬਸ ਇੱਥੋਂ ਸਿੱਧੇ ਹੀ ਜਾਣਾ। ਤੇ ਸਿੱਧਾ ਜਾ ਕੇ ਤੇ ਬਸ ਫੇਰ ਗਾਂਹ ਸਿੱਧੇ ਹੀ ਚਲੇ ਜਾਣਾ, ਗਾਂਹ ਕਿਤੇ ਨਹੀਂ ਮੁੜਨਾ ਆਪਾਂ। ਸਿੱਧੇ ਹੀ ਜਾ ਕੇ ਬਸ ਫੇਰ ਹੈ ਨਾ ਆਪਣੇ ਰਾਹ ਆ ਜਾਊਗਾ ਢੁੱਡੀ ਕਿਆਂ ਦਾ, ਤੇ ਜਾਣੀ ਕਿ ਆਪਣੇ ਚੂੜ ਚੱਕ ਤੇ ਢੁੱਡੀ ਕਿਆਂ ਦਾ ਮੋੜ ਆ ਜਾਊਗਾ ਗਾਹਾਂ। ਤੇ ਬਸ ਸਿੱਧੇ ਹੀ ਜਾਈ ਜਾਣਾ ਤੇ ਇੱਧਰ ਆ ਜਾਊਗਾ ਜੀ ਡੇਰਾ, ਉੱਚਾ ਡੇਰਾ ਨਾਮ ਤੋਂ ਪ੍ਰਸਿੱਧ ਹੈ ਇਹ ਗੁਰਦੁਆਰਾ, ਗੁਰਦੁਆਰਾ ਸਾਹਿਬ ਇੱਧਰ ਸੱਜੇ ਹੱਥ। ਤੇ ਇੱਥੋਂ ਫਿਰ ਆਪਾਂ ਖੱਬੇ ਹੱਥ ਮੁੜਨਾ ਬਸ, ਤੇ ਖੱਬੇ ਹੱਥ ਮੁੜ ਕੇ ਬਸ ਸਿੱਧੇ ਹੀ ਜਾਈ ਜਾਣਾ ਆਪਾਂ। ਸਿੱਧਾ ਜਾ ਕੇ ਤੇ ਬਸ ਇੱਥੇ ਹੁਣ ਪੈਟਰੋਲ ਪੰਪ ਸੀ ਪਹਿਲਾਂ ਸਾਡੇ, ਹੁਣ ਤਾਂ ਹੈ ਨਹੀਂ ਗਾ, ਤੇ ਪਹਿਲਾਂ ਹੁੰਦਾ ਸੀ, ਹੁਣ ਤਾਂ ਜਿੱਤ ਵਾਲੀ ਹੈ ਪੈਟਰੋਲ ਪੰਪ। ਤੇ ਬਸ ਪੈਟਰੋਲ ਪੰਪ ਆ ਜਾਊਗਾ ਇੱਥੋਂ ਗਾਹਾਂ, ਫਿਰ ਉਦੋਂ ਗਾਹਾਂ ਆ ਜਾਊਗਾ ਆਹ ਸਰਕਾਰੀ ਹੋਸਪਿਟਲ ਆ ਜਾਊਗਾ ਸੱਜੇ ਹੱਥ, ਤੇ ਸੱਜੇ ਹੱਥ ਹੀ ਉਹ ਆ ਪੈਟਰੋਲ ਪੰਪ ਹੈ। ਤੇ ਬਸ ਸਿੱਧੇ ਹੀ ਜਾ ਕੇ ਫਿਰ ਸਾਡਾ ਪਿੰਡ ਆ ਜਾਊਗਾ।
ਤੇ ਬਸ ਸਿੱਧਾ ਆ ਕੇ ਰਾਹ ਤੇ ਇੱਥੋਂ ਮੁੜ ਜਾਣਾ, ਮੁੜ ਕੇ ਤੇ ਬਸ ਆਹ ਸਾਡਾ ਪਹਿਲਾ ਹੀ ਗੇਟ ਆ ਗਿਆ। ਹੁਣ ਇੱਥੋਂ ਸੜਕਾਂ ਪੱਟੀਆਂ ਪਈਆਂ ਸਾਰੀਆਂ ਤੇ ਆਹ ਪਹਿਲਾ ਗੇਟ ਆ ਬਰਾਊਨ ਕਲਰ ਦਾ। ਤੇ ਅਸੀਂ ਆ ਗਏ ਘਰੇ। ਘਰੇ ਆ ਕੇ ਬਸ ਸਿੱਧਾ ਹੀ ਇਹ ਹੈ ਨਾ ਛੋਟੀ ਜਿਹੀ ਗਲੀ ਰੱਖੀ ਹੋਈ ਹੈ ਸਾਡੇ, ਤੇ ਤਿੰਨ ਘਰ ਆ ਸਾਡੇ ਤੇ ਪਹਿਲਾ ਹੀ ਘਰ ਸਾਡਾ। ਤੇ ਤੁਸੀਂ ਦੇਖਿਆ ਹੀ ਹੋਊਗਾ ਵੀਡੀਓ ਦੇ ਵਿੱਚ। ਬਸ ਆਹ ਘਰ ਆ ਗਿਆ ਆਪਣਾ ਤੇ ਆ ਗਏ ਜੀ ਅਸੀਂ ਘਰੇ। ਤੇ ਘਰੇ ਆ ਕੇ ਬਸ ਹੁਣ ਆਪਾਂ ਜਿੰਦੇ ਵਗੈਰਾ ਖੋਲਾਂਗੇ, ਕਿਉਂਕਿ ਜਿੰਦੇ ਲੱਗੇ ਸੀ, ਸੁਨੇਹਾ ਗਈ ਹੋਈ ਸੀ। ਤੇ ਇੱਥੇ ਬਸ ਫਿਰ ਮੈਂ ਆ ਕੇ ਫਟਾਫਟ ਰੋਟੀ ਲਾਉਣ ਲੱਗ ਗਈ। ਤੇ ਮੈਂ ਹੈ ਨਾ ਦਾਲ ਵਗੈਰਾ ਪਈ ਸੀ ਜਿਹੜੀ, ਉਹੀ ਤਵੇ 'ਤੇ ਰੱਖ ਲਿਆ। ਆਟਾ ਤਾਂ ਆਪਣੇ ਰਾਤ ਵਾਲਾ ਗੁੰਨਿਆ ਸੀ, ਮੈਂ ਜ਼ਿਆਦਾ ਗੁੰਨ ਕੇ ਰੱਖ ਲਿਆ ਸੀ। ਤੇ ਬਸ ਫਿਰ ਮੈਂ ਦਲੀਆ ਗਰਮ ਕਰਨ ਲੱਗ ਗਈ। ਰਿਸ਼ੂ ਕਹਿੰਦਾ ਮੈਂ ਰੋਟੀ ਖਾਣੀ ਨਹੀਂ, ਵੀ ਦਲੀਆ ਹੀ ਖਾਊਂਗਾ। ਤੇ ਮੈਂ ਕਿਹਾ ਚੱਲ ਠੀਕ ਹੈ। ਫਿਰ ਬਸ ਮੈਂ ਤੇ ਇਹਦੇ ਡੈਡੀ ਦੀ ਰੋਟੀ ਲਾਈ ਸੀ ਤੇ ਮੈਂ ਇਹਦਾ ਦਲੀਆ ਗਰਮ ਕਰਤਾ ਸੀ, ਦੁੱਧ ਪਾਤਾ ਸੀ ਵਿੱਚ। ਮੈਂ ਕਿਹਾ ਥੋੜ੍ਹਾ ਜਿਹਾ ਪਤਲਾ ਹੋ ਜੂ, ਕਿਉਂਕਿ ਫਰਿੱਜ 'ਚ ਰੱਖਣ ਨਾਲ ਹੈ ਨਾ ਉਹ ਹੋ ਜਾਂਦਾ ਕਰੜਾ ਆ। ਤੇ ਬਸ ਫਿਰ ਮੈਂ ਰੋਟੀ ਲਾ ਕੇ ਇਹਨਾਂ ਨੂੰ ਦੇ ਦਿੱਤੀ ਸੀ, ਖਾ ਲਈ ਸੀ ਉਹਨਾਂ ਨੇ। ਤੇ ਇੱਥੇ ਹੋ ਗਿਆ ਸੀ ਜੀ ਦੁਪਹਿਰ ਦਾ ਟਾਈਮ। ਦੁਪਹਿਰੇ ਫਿਰ ਅਸੀਂ ਰੋਟੀ ਬਣਾਈ। ਇੱਥੇ ਸੁਨੇਹਾ ਆ ਗਈ ਸੀ ਤੇ ਆ ਆਈ ਹੋਈ ਆ ਮੇਰੇ ਜੇਠ ਦੀ ਦੋਹਤੀ, ਇਹ ਇੱਧਰ ਰਹੀ ਸੀ ਸਾਡੇ ਬੰਨੀ, ਕਿਉਂਕਿ ਇਹਦੇ ਮੰਮੀ ਤੇ ਇਹਦੀ ਨਾਨੀ ਸ਼ਹਿਰ ਗਏ ਸੀ ਸ਼ੋਪਿੰਗ ਕਰਨ ਵਾਸਤੇ, ਇਹ ਮੇਰੇ ਕੋਲ ਛੱਡ ਗਏ ਸੀ ਇਹਨੂੰ। ਤੇ ਫਿਰ ਹੋ ਗਿਆ ਸੀ ਜੀ ਚਾਰ ਵਜੇ ਦਾ ਟਾਈਮ, ਤੇ ਪੈਣਾ ਤਾਂ ਕਿੱਥੇ ਸੀ, ਬਸ ਦੋ ਢਾਈ ਸਾਨੂੰ ਰੋਟੀ ਖਾਂਦਿਆਂ ਨੂੰ ਵੱਜ ਗਏ। ਤੇ ਫਿਰ ਮੈਂ ਮਹਿੰਦੀ ਵਗੈਰਾ ਲਾਉਣ ਲੱਗ ਗਈ ਵਾਲਾਂ 'ਤੇ। ਇਹਦੇ ਡੈਡੀ ਕਹਿੰਦੇ ਮੇਰੇ ਵੀ ਲਾ ਦੇ। ਮੈਂ ਕਿਹਾ ਚੱਲ ਮੇਰੇ ਵੀ ਵਾਈਟ ਵਾਲ ਆਏ ਹੋਏ ਸੀ, ਮੈਂ ਕਿਹਾ ਚੱਲ ਲਾਈ ਲੈਂਦੇ ਹਾਂ ਹੈ ਨਾ। ਫਿਰ ਮੈਂ ਕਿਹਾ ਕੱਪੜੇ ਧੋ ਲੈਂਦੇ ਹਾਂ ਵੀ ਕੱਲ੍ਹ ਨੂੰ ਅਸੀਂ ਫਿਰ ਜਾਣਾ ਸੀ, ਤੇ ਮੈਂ ਕਿਹਾ ਚੱਲ ਵੀ ਧੋ ਹੀ ਲੈਂਦੇ। ਫਿਰ ਮੈਂ ਮਸ਼ੀਨ ਲਾ ਲਈ ਸੀ। ਬਸ ਇੱਥੇ ਮੈਂ ਕੱਢੀ ਜਾਂਦੀ ਕੱਪੜੇ, ਤੇ ਬਸ ਕੱਢ ਕੇ ਫਿਰ ਆਪਾਂ ਹੈ ਨਾ ਨਹਾਵਾਂ ਧੋਵਾਂਗੇ ਆਪਦਾ। ਸੁੱਕ ਗਈ ਸੀ ਮਹਿੰਦੀ ਵੀ। ਤੇ ਇੱਥੇ ਕਰਾਂਗੇ ਆਪਾਂ ਵੀਡੀਓ the and, ਤੇ ਵੀਡੀਓ the and ਇੱਥੇ ਕਰ ਦਾਂਗੇ। ਤੇ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ, ਜ਼ਰੂਰ ਦੱਸਿਓ।